ਦੇ ਮੁਲਾਜ਼ਮ ਆਏ, 20 ਕਰੋੜ ਰੁਪਈਆ ਪੰਜਾਬ ਐਂਡ ਸਿੰਧ ਬੈਂਕ ਤੋਂ ਕਰਜ਼ਾ ਲਿਆ ਗੁਰੂ ਘਰ ਨੇ। ਉਹਦਾ ਅਜੇ ਤੱਕ ਜਿਹੜਾ ਵਿਆਜ 69 ਲੱਖ ਕਮੇਟੀ ਦੇ ਰਹੀ ਹੈ ਤੇ ਉਹ ਜਿਹੜੀ ਮੀਰੀ ਪੀਰੀ ਅਕੈਡਮੀ, ਉਹ ਸੰਪੂਰਨ ਨਹੀਂ ਹੋਈ, ਕਿਉਂਕਿ ਉਹ ਹਰਿਆਣਾ ਸਰਕਾਰ ਕਹਿੰਦੀ ਕਿ ਅਸੀਂ ਇਹ ਕਿਸੇ ਸੰਸਥਾ ਨੂੰ ਲਾਇਸੈਂਸ ਦੇ ਸਕਦੇ ਹਾਂ, ਕਿਸੇ ਵਿਅਕਤੀ ਨੂੰ ਨਹੀਂ। ਇਹਨਾਂ ਨੇ ਚੌਟਾਲਿਆਂ ਦੇ ਥਰੂ ਪੁੱਟ ਕੀਤਾ ਕੁਐਸਚਨ ਅਸੈਂਬਲੀ 'ਚ ਕਿ ਇਹ ਤੇ ਕਮੇਟੀ ਦੀ ਜਾਇਦਾਦ ਹੈ। ਉਹਨਾਂ ਨੇ ਕਿਹਾ ਇਹ ਕਮੇਟੀ ਦੀ ਨਹੀਂ, ਕਮੇਟੀ ਦਾ ਪੈਸਾ, ਕਮੇਟੀ ਦੀ ਜ਼ਮੀਨ ਆ। ਪਰ ਜਦੋਂ ਬਾਦਲ ਸਾਹਿਬ ਨੇ ਲੀਜ਼ ਤੇ ਲੈ ਗਈ, ਮਾਲਕ ਤੇ ਬਾਦਲ ਸਾਹਿਬ ਨੇ, ਲੀਜ਼ ਤੇ ਕਿਉਂ ਲਈ? ਗੁਰੂ ਰਾਮਦਾਸ ਦੇ ਨਾਂ ਤੇ ਰਹਿੰਦੀ ਤੇ ਭੱਜ ਚੱਲੀ ਸੀ ਕਿਤੇ? ਪਰ ਲੀਜ਼ ਤੇ ਲੈ ਲਈ, ਮਾਲਕ ਬਣ ਗਏ। ਹੁਣ ਜਿਹੜੇ ਆਉਣਗੇ ਗੱਫੇ 35 ਲੱਖ, 31 ਲੱਖ, 33 ਲੱਖ, ਉੱਥੋਂ ਦਾ ਬਾਹਰ ਦਾ ਪੈਸਾ ਜਿਹੜਾ ਬੱਚੇ ਨੂੰ ਦੇਣਾ ਪੈਂਦਾ, ਜਿਹੜੇ ਨਲਾਇਕ ਬੱਚੇ ਹੁੰਦੇ ਨੇ ਉਹਨਾਂ ਨੂੰ ਇੰਨੇ ਪੈਸੇ ਦੇ ਕੇ ਤੇ ਲੈ ਲੈਂਦੇ NRI quota. 18 lakh ਆ ਕਿਤੇ, ਕਿਤੇ 33 ਲੱਖ ਆ, ਕਿਤੇ 31 ਲੱਖ, ਉਹ ਜਾਣਗੇ ਜੇਬਾਂ 'ਚ, ਤੇ ਜਿਹੜਾ ਘਾਟਾ ਪਊ ਉਹ ਗੁਰੂ ਰਾਮਦਾਸ ਦੇ ਖਜ਼ਾਨੇ 'ਚ ਉੱਥੇ ਜਾਊ। ਏਦਾਂ ਅਸੀਂ ਉੱਜੜਦੇ ਜਾ ਰਹੇ ਹਾਂ। ਇਸੇ ਤਰ੍ਹਾਂ ਬੰਦਾ ਸਿੰਘ ਬਹਾਦਰ ਇੰਜੀਨੀਅਰ ਕਾਲਜ ਦੇ ਅੱਜ ਭਈਏ ਸੌਂਦੇ ਉੱਥੇ ਰਾਤ ਨੂੰ, ਜਿਹੜੀ ਇਹਨੇ ਸੈਨਾ ਬਣਾਈ ਸੁਖਬੀਰ ਬਾਦਲ ਨੇ, ਉਹ ਉੱਥੇ ਵੀ ਕੋਈ ਬੱਚਾ ਦਾਖਲ ਨਹੀਂ ਹੋ ਰਿਹਾ। 11 ਕਾਲਜ ਨੇ ਤਕਰੀਬਨ ਬੰਦ ਪਏ ਨੇ। ਇੱਕ ਫਤਿਹਗੜ੍ਹ ਸਾਹਿਬ ਦਾ ਕਾਲਜ ਚੱਲਦਾ, ਇੱਕ ਅਨੰਦਪੁਰ ਸਾਹਿਬ ਦਾ, ਤਕਰੀਬਨ ਬੰਦ ਪਏ ਨੇ। ਸਾਡੇ 38 ਸਕੂਲ ਨੇ, ਉਹ ਬੰਦ ਪਏ ਨੇ, ਕਿਸੇ ਬੱਚੇ ਨੂੰ ਤਾਲੀਮ ਨਹੀਂ ਮਿਲਦੀ। ਪਿੱਛੇ ਜਿਹੇ ਜਦੋਂ ਮੈਂ 5-7 ਸਾਲ ਤੋਂ ਰੌਲਾ ਪਾਇਆ ਕਿ ਸਾਡੇ ਸਕੂਲਾਂ ਦੇ ਵਿੱਚ ਜਿਹੜੇ ਗਰੀਬ ਬੱਚੇ ਨੇ ਉਹਨਾਂ ਦੇ ਫੀਸਾਂ ਮਾਫ ਕਿਉਂ ਨਹੀਂ ਹੁੰਦੀਆਂ, ਇਹਨਾਂ ਨੇ ਸ਼ਰਤ ਰੱਖਤੀ, ਜਿਹੜਾ ਬੱਚਾ ਅੰਮ੍ਰਿਤਧਾਰੀ ਹੋਊਗਾ ਉਹਨੂੰ ਅਸੀਂ ਫ੍ਰੀ ਦੇਵਾਂਗੇ ਪੜ੍ਹਾਈ। ਉਹ ਬੱਚਿਆਂ ਨੇ ਅੰਮ੍ਰਿਤਪਾਨ ਕਰ ਲਏ। ਫਿਰ ਉਹ ਅੰਮ੍ਰਿਤਪਾਨ ਕਰਨ ਵਾਲਿਆਂ ਦੀ ਗਿਣਤੀ ਜਦੋਂ ਹੋਈ ਤੇ ਫਿਰ ਸ਼ਰਤ ਲਾਤੀ ਵੀ ਆਪਣੇ ਬਾਪ ਦਾ ਵੀ ਸਰਟੀਫਿਕੇਟ ਲੈ ਕੇ ਆਓ, ਜੋ ਵੀ ਅੰਮ੍ਰਿਤਧਾਰੀ। ਇਹ ਦੇਖੋ ਇਹਨਾਂ ਦੇ ਚਾਲੇ ਕੀ ਨੇ। ਅੱਜ ਈਸਾਈ ਭਰਾਵਾਂ ਦੇ ਸਕੂਲ ਚੱਲਦੇ ਨੇ ਬੜੇ ਟੌਪ ਤੇ, ਪੜ੍ਹਾਈ ਵੀ ਬੜੀ ਵਧੀਆ। ਉਹਨਾਂ ਨੂੰ ਕੋਈ ਗਿਰਜਾ ਪੈਸੇ ਨਹੀਂ ਦਿੰਦਾ। ਉਹਨਾਂ ਦੇ ਸਕੂਲਾਂ ਤੇ ਕਾਲਜਾਂ ਦੀ ਇਨਕਮ ਆ, ਉਸ ਇਨਕਮ ਦੇ ਵਿੱਚੋਂ ਉਹ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇ ਕੇ ਈਸਾਈ ਬਣਾ ਰਹੇ ਨੇ, ਆਪਣੇ ਧਰਮ 'ਚ ਵਾਧਾ ਕਰ ਰਹੇ ਨੇ। ਪਰ ਸਾਡੇ ਤੁਸੀਂ ਆਪਣੀ ਅਪ੍ਰੈਲ ਦੇ ਮਹੀਨੇ ਜਿਹੜੀ ਕਣਕ ਹੀ ਦਿੰਦੇ ਹੋ ਨਾ, ਕਣਕ ਹੀ 8000 ਕੁਇੰਟਲ ਆ। ਅਸੀਂ ਉਸ ਕਣਕ ਦੇ ਬੱਚੇ ਪੜ੍ਹਾ ਸਕਦੇ ਹਾਂ। 8000 ਕੁਇੰਟਲ ਤੁਹਾਡੀ ਕਣਕ ਜਾਂਦੀ ਹੈ ਅਪ੍ਰੈਲ 'ਚ, ਜਦੋਂ ਵਾਢੀਆਂ ਹੁੰਦੀਆਂ, ਜਿਹੜੀ ਤੁਸੀਂ ਸੁੱਖਣਾ ਸੁੱਖੀ ਹੁੰਦੀ ਹੈ। ਉਹ 8000 ਕੁਇੰਟਲ ਦੀ ਗਿਣਤੀ ਹਰੇਕ ਸਾਲ ਰਜਿਸਟਰ ਤੇ ਜਦੋਂ ਚੜ੍ਹਦੀ, ਉਹਦਾ ਜਿਹੜਾ ਔਸਤ ਆ ਉਹ 8000 ਕੁਇੰਟਲ ਹੈ। 8000 ਕੁਇੰਟਲ ਹੀ ਆਉਂਦੀ ਆ। ਜਿਹੜੇ ਆਪਣੇ ਫਾਰਮ ਹਾਊਸ ਨੇ, ਆਪਣੇ ਫਾਰਮ ਹਾਊਸਾਂ ਦੇ ਵਿੱਚੋਂ 8000 ਕੁਇੰਟਲ ਆਉਂਦੀ ਆ, ਉਹ 16,000 ਕੁਇੰਟਲ ਇੱਕੇ ਦਿਨ ਮਿਲ ਮਾਲਕਾਂ ਨੂੰ ਚੁਕਾ ਦਿੰਦੇ ਆ, ਪੈਸੇ ਵੱਟ ਲੈਂਦੇ ਆ। ਫਿਰ ਉਹ ਤੋਂ ਬਾਅਦ ਕਮਿਸ਼ਨ ਤੇ ਆਟਾ ਲੈ ਕੇ ਤੇ ਰੋਟੀਆਂ ਬਣਾਉਂਦੇ ਆ। ਇਹ ਹਾਲ ਹੈ ਇੱਥੋਂ ਦਾ।
ਇਹ ਜਿਹੜਾ ਫਾਰਮ ਹਾਊਸ ਨੇ, 20,000 ਏਕੜ ਜ਼ਮੀਨਾਂ ਨੇ, ਇੱਥੇ ਤੁਹਾਡੇ ਵੱਡੇ ਵੱਡੇ ਲੀਡਰਾਂ ਨੇ ਰੁਪਈਏ ਰੁਪਈਏ ਨੂੰ ਲੀਜ਼ ਤੇ 100-100 ਏਕੜ ਜ਼ਮੀਨ ਲਈ ਹੋਈ। ਸਾਡੇ ਮਾਝੇ 'ਚ ਅਮਰੂਦਾਂ ਦੇ ਬਾਗ ਲਾਏ ਨੇ, ਜਿਨ੍ਹਾਂ ਨੇ 100-100 ਰੁਪਈਏ ਤੇ ਲੀਜ਼ ਤੇ ਲੈ ਕੇ ਤੇ 100-100 ਏਕੜ ਜ਼ਮੀਨ ਮੱਲੀ ਹੋਈ। ਇਹ ਕਿਉਂ ਪਰਉਪਕਾਰ ਕਰ ਰਹੀ ਹੈ ਕਮੇਟੀ ਇਹਨਾਂ ਤੇ? ਗਰੀਬ ਬੱਚਿਆਂ ਦਾ ਕਿਉਂ ਨਹੀਂ ਦੇਖ ਰਹੀ? ਕਿਸੇ ਦਾ ਇਲਾਜ ਫ੍ਰੀ ਕਿਉਂ ਨਹੀਂ ਹੋ ਰਿਹਾ? ਗੁਰੂ ਰਾਮਦਾਸ ਚੈਰੀਟੇਬਲ ਟਰਸਟ ਵੀ ਇਸ ਤਰ੍ਹਾਂ ਦਾ ਹੀ। ਤੋ ਅਸੀਂ ਦੇਖ ਰਹੇ ਗੁਰੂ ਘਰ ਦੀ, ਗੁਰੂ ਪ੍ਰਬੰਧਕ ਕਮੇਟੀ ਦੀ ਜਾਇਦਾਦ ਕਿਤੇ ਨਹੀਂ। ਇਹਨਾਂ ਲੀਡਰਾਂ ਨੇ ਆਪਣੇ ਵਿੰਗੇ ਟੇਢੇ ਢੰਗ ਨਾਲ ਆਪਣੀਆਂ ਬਣਾ ਕੇ ਤੇ ਲੁੱਟ ਰਹੇ ਨੇ। ਸਾਡੀ ਕੌਮ ਨੂੰ ਕੁਝ ਮਿਲਦਾ ਨਹੀਂ। ਸਾਡੀ ਕੌਮ ਦੇ ਕੋਲ ਜਿੰਨਾ ਸਰਮਾਇਆ ਉਹਦਾ ਹੁਣ ਇਹ ਆਪ ਕਹਿੰਦੇ ਨੇ ਕਿ 15 ਅਰਬ ਰੁਪਏ ਦਾ ਬਜਟ ਹੈ। 15 ਅਰਬ ਰੁਪਈਆ ਰੱਖਣਾ ਤੇ ਹਾਲ ਭਰ ਜਾਂਦਾ। ਇਹ 15 ਅਰਬ ਰੁਪਈਆ ਕਿੱਥੇ ਜਾਂਦਾ? ਕੌਣ ਖਾਂਦਾ ਇਹਨੂੰ? ਇਹ ਕਿਸੇ ਗਰੀਬ ਬੱਚੇ ਤੇ ਕਿਉਂ ਨਹੀਂ ਲੱਗਦਾ? ਕਿਸੇ ਦੇ ਇਲਾਜ ਤੇ ਕਿਉਂ ਨਹੀਂ ਲੱਗਦਾ? ਕਿਸੇ ਯਾਤਰੂ ਦੀ ਸੇਵਾ ਸੰਭਾਲ ਕਿਉਂ ਨਹੀਂ ਲੱਗਦਾ? ਅਸੀਂ ਇਸ ਤਰ੍ਹਾਂ ਬਰਬਾਦ ਹੋ ਰਹੇ ਹਾਂ। ਤੋ ਅਸੀਂ ਪ੍ਰਬੰਧਕ ਕਮੇਟੀ ਸਾਡੇ ਬਜ਼ੁਰਗਾਂ ਨੇ ਬਣਾਈ ਸੀ ਕਿ ਗੁਰੂ ਘਰ ਗੁਰੂ ਨਾਨਕ ਦੀ ਸਰਕਾਰ ਚੱਲਦੀ ਰਹੇ, ਇਹ ਤੋਂ ਗਰੀਬ ਬੱਚੇ ਪੜ੍ਹਦੇ ਰਹਿਣ, ਗਰੀਬ ਕਿਸੇ ਵਿਧਵਾ ਬੀਬੀ ਬੇਸਹਾਰਾ ਨੂੰ ਪ੍ਰਸ਼ਾਦਾ ਮਿਲ ਜੇ, ਆਟਾ ਦਾਣਾ ਮਿਲ ਜਵੇ ਕਿਸੇ ਵੀ ਗੁਰਦੁਆਰੇ ਚੋਂ।